ਕਿਤਾਬ bipran ki reet ton sac da marg ਭਾਗ ਦਸਵਾਂ ਊੜਾ, ਲੇਖਕ ਸਰਦਾਰ ਗੁਰਬਖਸ਼ ਸਿੰਘ kalaafghana। ਤੇਰ੍ਹਵੇਂ ਭਾਗ ਵਿੱਚ ਸੁਣੋ ਸੱਤਵਾਂ ਅਧਿਆਇ ਅਬ ਕਬ ਜਨਮ ਕਥਨੰ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲ ਜੀ ਦੀ ਆਗਿਆ ਜਗਤ ਪ੍ਰਵੇਸ਼ ਵਾਲੀ ਕਥਾ ਤੋਂ ਸਿੱਧ ਤਾਂ ਇਹੀ ਹੁੰਦਾ ਹੈ ਕਿ ਕਬ ਜੀ ਨੇ ਧਰਤੀ ਤੇ ਜਨਮ ਲੈ ਲਿਆ ਹੈ, ਪਰ ਕਿਉਂਕਿ ਤਜਰਬੇਕਾਰ ਲਿਖਾਰੀ ਨੇ ਅਜੇ ਇਸ ਕਥਾ ਨੂੰ ਅਜਿਹਾ ਮਨਮੋਹਣਾ ਬਣਾਉਣਾ ਸੀ ਕਿ ਸਿੱਖ ਕੀਰਤਨੀਏ ਇਸ ਕਥਾ ਨੂੰ ਗਾ ਗਾ ਕੇ ਪੰਥ ਵਿੱਚ ਅਜਿਹੀ ਸ਼ਰਧਾ ਬਣਾ ਦੇਣ ਕਿ ਸ਼ਰਧਾਲੂ ਉਸ ਹੇਮਕੁੰਟ ਨੂੰ ਢੂੰਡ ਲੈਣ ਵਿੱਚ ਸਤਿਗੁਰਾਂ ਦੀ ਖੁਸ਼ੀ ਅਤੇ ਆਪਣੀ ਕਲਿਆਣ ਦਾ ਸਾਧਨ ਮੰਨ ਲੈਣ। ਸੋ ਜਗਤ ਪ੍ਰਵੇਸ਼ ਤੋਂ ਅੱਗੇ ਉਚੇਚਾ ਸੱਤਵਾਂ ਅਧਿਆਇ ਕਵੀ ਜੀ ਦੇ ਜਨਮ ਕਥਾ ਦਾ ਲਿਖਿਆ ਗਿਆ। ਹਰ ਗੱਲ ਵਿੱਚ ਵਿੰਗ। ਚੌਪਈ। ਮੋਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤ੍ਰਿਬੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੇ ਭਵ ਲਹਿਓ। ਮਦਰ ਦੇਸ ਹਮ ਕੋ ਲੈ ਆਏ, ਭਾਂਤ ਭਾਂਤ ਦਈਅਨ ਦੁਲਰਾਏ। ਕੀਨੀ ਅਨਕ ਭਾਂਤ ਕੀ ਰੱਛਾ, ਦੀਨੀ ਭਾਂਤ ਭਾਂਤ ਕੀ ਛਿੱਛਾ। ਜਬ ਹਮ ਧਰਮ ਕਰਮ ਕੋ ਆਏ, ਦੇਵ ਲੋਗ ਤਬ ਪਿਤਾ ਸਦਾਏ। ਅਰਥ, ਜਦੋਂ ਮੇਰੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪੂਰਬ ਵੱਲ ਪਿਆਨਾ ਜਾਣਾ ਕੀਤਾ ਸੀ ਅਤੇ ਤਰ੍ਹਾਂ ਤਰ੍ਹਾਂ ਦੇ ਤੀਰਥਾਂ ਪੁਰ ਇਸ਼ਨਾਨ ਕੀਤੇ ਸਨ, ਜਦੋਂ ਇਸੇ ਤਰ੍ਹਾਂ ਤਰਬੈਣੀ ਪ੍ਰਯਾਗਰਾਜ ਪੁੱਜੇ ਸਨ ਅਤੇ ਦਾਨ ਪੁੰਨ ਕਰਦਿਆਂ ਕਈ ਦਿਨ ਬਿਤਾ ਦਿੱਤੇ ਸਨ, ਉਥੇ ਪ੍ਰਯਾਗ ਵਿੱਚ ਹੀ ਸਾਡਾ ਪ੍ਰਕਾਸ਼ ਹੋਇਆ ਸੀ। ਲਿਖਾਰੀ ਦੇ ਲਿਖਣ ਢੰਗ ਤੋਂ ਸਪਸ਼ਟ ਹੋ ਰਿਹਾ ਹੈ ਕਿ ਤਰਬੈਣੀ ਵਿਖੇ ਸਤਿਗੁਰ ਜੀ ਓਨਾ ਚਿਰ ਦਾਨ ਪੁੰਨ ਕਰਦੇ ਹੀ ਰਹੇ ਜਿੰਨਾ ਚਿਰ ਲਿਖਾਰੀ ਜੀ ਦਾ ਪ੍ਰਕਾਸ਼ ਨਹੀਂ ਸੀ ਹੋਇਆ। ਪਟਨਾ ਸ਼ਹਿਰ ਵਿੱਚ ਅਸਾਂ ਭਾਵ ਜਨਮ ਲਿਆ ਸੀ। ਪੂਰਬ ਤੋਂ ਸਾਨੂੰ ਪੰਜਾਬ ਦੇਸ਼ ਵਿੱਚ ਲੈ ਆਏ ਅਤੇ ਤਰ੍ਹਾਂ ਤਰ੍ਹਾਂ ਨਾਲ ਸਾਨੂੰ ਦਾਈਆਂ ਨੇ ਲਾਡ ਕਰਾਏ ਸਨ। ਅਨੇਕਾਂ ਤਰ੍ਹਾਂ ਨਾਲ ਮਾਪਿਆਂ ਨੇ ਸਾਡੇ ਤਨ ਦੀ ਰੱਖਿਆ ਕੀਤੀ ਅਤੇ ਤਰ੍ਹਾਂ ਤਰ੍ਹਾਂ ਦੀ ਸਾਨੂੰ ਸਿੱਖਿਆ ਦਿੱਤੀ। ਜਦੋਂ ਅਸੀਂ ਧਰਮ ਦੇ ਕੰਮ ਵਿੱਚ ਆਏ ਤਦੋਂ ਪਿਤਾ ਜੀ ਸੱਚਖੰਡ ਨੂੰ ਗਮਨ ਕਰ ਗਏ। ਧਿਆਨ ਰਹੇ ਕਿ ਲਿਖਾਰੀ ਨੇ ਸਤਿਗੁਰਾਂ ਦੀ ਤੀਰਥਾਂ ਦੇ ਇਸ਼ਨਾਨ ਦੀ ਇਹ ਯਾਤਰਾ ਉਸੇ ਤਰ੍ਹਾਂ ਦੀ ਨਹੀਂ ਲਿਖੀ ਜੋ ਚੌਥੇ ਗੁਰੂ ਨਾਨਕ ਜੀ ਨੇ ਗੁਰੂ ਅਮਰਦਾਸ ਜੀ ਦੇ ਤੀਰਥਾਂ ਤੇ ਜਾਣ ਬਾਰੇ ਲਿਖੀ ਹੈ। bachittar natak ਨੂੰ ਦਸ਼ਮੇਸ਼ ਜੀ ਦੀ ਆਪਣੀ ਲਿਖਤ ਸਿੱਧ ਕਰਨ ਦੇ ਯਤਨ ਵਿੱਚ ਰੁੱਝੇ ਕਈ ਵਿਦਵਾਨ ਸਤਿਗੁਰਾਂ ਦੀ ਉਪਰੋਕਤ ਕਥਿਤ ਤੀਰਥ ਯਾਤਰਾ ਨੂੰ ਗੁਰਮਤਿ ਦੇ ਅਨੁਕੂਲ ਦੱਸਣ ਲਈ ਤੁਖਾਰੀ ਛੰਤ ਮਹੱਲਾ ਚੌਥਾ ਦੇ ਗੁਰੂ ਸ਼ਬਦਾਂ ਦੇ ਮਨਮਤੀ ਅਰਥ ਕਰਕੇ ਸਰੋਤਿਆਂ ਨੂੰ ਕੁਰਾਹੇ ਪਾਉਣ ਵਿੱਚ ਸਫਲ ਹੋ ਰਹੇ ਹਨ।
ਗੁਰੂ ਸ਼ਬਦ ਅਤੇ ਪ੍ਰਿੰਸੀਪਲ ਸਾਹਿਬ Singh ਜੀ ਦੇ ਲਿਖੇ ਅਰਥ ਇਸ ਪ੍ਰਕਾਰ। ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ਼ ਭਇਆ, ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ। ਗੁਰ ਦਰਸ਼ ਪਾਇਆ ਅਗਿਆਨ ਗਵਾਇਆ, ਅੰਤਰ ਜੋਤ ਪ੍ਰਗਾਸੀ, ਜਨਮ ਮਰਨ ਦੁਖ ਖਿਨ ਮੈਂ ਬਿਨਸੇ, ਪਾਇਆ ਪ੍ਰਭ ਅਬਨਾਸੀ। ਹਰ ਆਪ ਕਰਤੇ ਪੁਰਬ ਕੀਆ, ਸਤਿਗੁਰੂ ਕੁਲ ਖੇਤ ਨਾਵਣ ਗਿਆ, ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ਼ ਭਇਆ। ਪੰਨਾ ਗਿਆਰਾਂ ਸੌ ਸੋਲਾਂ। ਅਰਥ, ਹੇ ਭਾਈ, ਜਿਸ ਮਨੁੱਖ ਨੂੰ ਸਤਿਗੁਰਾਂ ਦਾ ਦਰਸ਼ਨ ਹੋ ਗਿਆ, ਇਹ ਗੁਰਦਰਸ਼ਨ ਉਸ ਮਨੁੱਖ ਵਾਸਤੇ ਤੀਰਥ ਇਸ਼ਨਾਨ ਹੈ। ਉਸ ਮਨੁੱਖ ਵਾਸਤੇ ਅਭੀਚ ਨਛੱਤਰ ਦਾ ਪਵਿੱਤਰ ਦਿਹਾੜਾ ਹੈ। ਗੁਰੂ ਦੇ ਦਰਸ਼ਨ ਦੀ ਬਰਕਤ ਨਾਲ ਉਸ ਮਨੁੱਖ ਦੀ ਆਤਮਿਕ ਜੀਵਨ ਵੱਲੋਂ ਬੇਸਮਝੀ ਵਾਲਾ ਹਨੇਰਾ ਦੂਰ ਹੋ ਜਾਂਦਾ ਹੈ। ਹੇ ਭਾਈ, ਜਿਸ ਮਨੁੱਖ ਨੇ ਗੁਰੂ ਦਾ ਦਰਸ਼ਨ ਕਰ ਲਿਆ, ਉਸ ਨੇ ਆਪਣੇ ਅੰਦਰੋਂ ਅਗਿਆਨ ਹਨੇਰਾ ਦੂਰ ਕਰ ਲਿਆ। ਉਸ ਦੇ ਅੰਦਰ ਪਰਮਾਤਮਾ ਦੀ ਜੋਤ ਨੇ ਆਪਣਾ ਪ੍ਰਕਾਸ਼ ਕਰ ਦਿੱਤਾ। ਗੁਰੂ ਦੇ ਦਰਸ਼ਨ ਦੀ ਬਰਕਤ ਨਾਲ ਉਸ ਮਨੁੱਖ ਨੇ ਅਬਿਨਾਸ਼ੀ ਪ੍ਰਭੂ ਦਾ ਮਿਲਾਪ ਹਾਸਲ ਕਰ ਲਿਆ। ਉਸ ਮਨੁੱਖ ਦੇ ਜਨਮ ਤੋਂ ਮਰਨ ਤੱਕ ਦੇ ਸਾਰੇ ਦੁੱਖ ਨਾਸ਼ ਹੋ ਗਏ। ਗੁਰੂ ਅਮਰਦਾਸ ਅਭੀਜ ਪੁਰਬ ਦੇ ਤੀਰਥ ਇਸ਼ਨਾਨ ਦੇ ਸਮੇਂ ਤੇ ਕੁਲਖੇਤਰ ਤੇ ਗਏ। ਕਰਤਾਰ ਨੇ ਆਪ ਗੁਰੂ ਦੇ ਜਾਣ ਦੇ ਇਸ ਉਦਮ ਨੂੰ ਉੱਥੇ ਇਕੱਠੇ ਹੋਏ ਲੋਕਾਂ ਵਾਸਤੇ ਪਵਿੱਤਰ ਦਿਹਾੜਾ ਬਣਾ ਦਿੱਤਾ। ਜਿਸ ਮਨੁੱਖ ਨੂੰ ਸਤਿਗੁਰੂ ਦਾ ਦਰਸ਼ਨ ਹੋ ਗਿਆ, ਇਹ ਗੁਰਦਰਸ਼ਨ ਉਸ ਮਨੁੱਖ ਵਾਸਤੇ ਤੀਰਥ ਇਸ਼ਨਾਨ ਹੈ। ਉਸ ਮਨੁੱਖ ਵਾਸਤੇ ਅਭੀਚ ਨਛੱਤਰ ਦਾ ਪਵਿੱਤਰ ਦਿਹਾੜਾ ਹੈ। ਗੁਰਦੇਵ ਜੀ ਦੀ ਇਸ ਯਾਤਰਾ ਦਾ ਮੰਤਵ ਅਗਲੇ ਸ਼ੰਤ ਵਿੱਚ ਚੰਗੀ ਤਰ੍ਹਾਂ ਸਪਸ਼ਟ ਹੋ ਜਾਂਦਾ ਹੈ। ਮਾਰਗ ਪੰਥ ਚਲੇ ਗੁਰ ਸਤਿਗੁਰ ਸੰਗ ਸਿੱਖਾ, ਅਨ ਦਿਨ ਭਗਤ ਬਣੀ ਖਿਨ ਖਿਨ ਨਿਮਖ ਵਿਖਾ। ਹਰ ਹਰ ਭਗਤ ਬਣੀ ਪ੍ਰਭ ਕੇਰੀ, ਸਭ ਲੋਕ ਵੇਖਣ ਆਇਆ। ਜਿਨ ਦਰਸ਼ ਸਤਿਗੁਰ ਗੁਰੂ ਕੀਆ, ਤਿਨ ਆਪ ਹਰ ਮਿਲਾਇਆ। ਤੀਰਥ ਉਦਮ ਸਤਿਗੁਰ ਕੀਆ, ਸਭ ਲੋਕ ਉਧਰਨ ਅਰਥਾ। ਮਾਰਗ ਪੰਥ ਚਲੇ ਗੁਰ ਸਤਿਗੁਰ ਸੰਗ ਸਿੱਖਾ। ਪੰਨਾ ਗਿਆਰਾਂ ਸੌ ਛਿਹੱਤਰ। ਅਰਥ, ਹੇ ਭਾਈ, ਅਨੇਕਾਂ ਸਿੱਖ ਗੁਰੂ ਅਮਰਦਾਸ ਜੀ ਦੇ ਨਾਲ ਉਸ ਲੰਮੇ ਪੈਂਡੇ ਵਿੱਚ ਗਏ। ਹਰੇਕ ਖਿੰਨ, ਨਿਮਖ ਨਿਮਖ, ਕਦਮ ਕਦਮ ਤੇ ਹਰ ਰੋਜ਼ ਪਰਮਾਤਮਾ ਦੀ ਭਗਤੀ ਦਾ ਅਵਸਰ ਬਣਿਆ ਰਹਿੰਦਾ ਸੀ। ਉਹ ਸਾਰੇ ਪੈਂਡੇ ਵਿੱਚ ਸਦਾ ਪ੍ਰਮਾਤਮਾ ਦੀ ਭਗਤੀ ਦਾ ਉੱਦਮ ਬਣਿਆ ਰਹਿੰਦਾ ਸੀ। ਬਹੁਤ ਲੋਕਾਈ ਗੁਰੂ ਦਾ ਦਰਸ਼ਨ ਕਰਨ ਆਉਂਦੀ ਸੀ। ਜਿਨ੍ਹਾਂ ਵਡਭਾਗੀ ਮਨੁੱਖਾਂ ਨੇ ਗੁਰੂ ਦਾ ਦਰਸ਼ਨ ਕੀਤਾ, ਪਰਮਾਤਮਾ ਨੇ ਆਪ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਜੋੜ ਲਿਆ। ਭਾਵ ਜਿਹੜੇ ਮਨੁੱਖ ਗੁਰੂ ਦਾ ਦਰਸ਼ਨ ਕਰਦੇ ਹਨ, ਉਹਨਾਂ ਨੂੰ ਪਰਮਾਤਮਾ ਆਪਣੇ ਨਾਲ ਮਿਲਾ ਲੈਂਦਾ ਹੈ।
ਤੀਰਥਾਂ ਉੱਤੇ ਇਕੱਠੀ ਹੋਈ ਸਾਰੀ ਲੁਕਾਈ ਨੂੰ ਤੀਰਥ ਇਸ਼ਨਾਨਾਂ ਦੇ ਭਰਮ ਵਾਲੇ ਗਲਤ ਰਸਤੇ ਤੇ ਪਏ ਰਹਿਣ ਤੋਂ ਬਚਾ ਲੈਣ ਲਈ ਸਤਿਗੁਰੂ ਨੇ ਤੀਰਥਾਂ ਉੱਤੇ ਜਾਣ ਦਾ ਉੱਦਮ ਕੀਤਾ ਸੀ। ਸਤਿਗੁਰਾਂ ਦੇ ਨਾਲ ਅਨੇਕਾਂ ਸਿੱਖ ਉਸ ਲੰਮੇ ਪੈਂਡੇ ਵਿੱਚ ਗਏ ਸਨ। ਅਜਿਹਾ ਸੋਚਣਾ ਬੜੀ ਵੱਡੀ ਭੁੱਲ ਅਥਵਾ ਘੋਰ ਪਾਪ ਹੈ ਕਿ ਸਤਿਗੁਰਾਂ ਨੇ ਦ੍ਰਿਸ਼ਟਮਾਨ ਤੀਰਥਾਂ ਦੇ ਦਰਸ਼ਨ ਇਸ਼ਨਾਨ ਨੂੰ ਕਿਸੇ ਸਖਤ ਭੀੜ ਦੇ ਸਮੇਂ ਵੀ ਪੁੰਨ ਦਾ ਕੰਮ ਮੰਨਿਆ ਸੀ। ਗੁਰੂ ਨਾਨਕ ਸਾਹਿਬ ਜੀ ਤੋਂ ਹੀ ਸਤਿਗੁਰੂ ਜੀ ਲੋਕਾਂ ਦੀ ਭੀੜਾਂ ਵਾਲੇ ਉਹਨਾਂ ਥਾਵਾਂ ਤੇ ਸਦਾ ਪੁੱਜਦੇ ਰਹੇ ਸਨ, ਤਾਂ ਜੋ ਵੱਧ ਤੋਂ ਵੱਧ ਮਨੁੱਖਾਂ ਨੂੰ ਗੁਰਮਤਿ ਗਿਆਨ ਤੋਂ ਜਾਣੂ ਕਰਾ ਕੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਬ੍ਰਾਹਮਣੀ ਭਰਮ ਜਾਲ ਵਿੱਚੋਂ ਕੱਢਣ ਦੀ ਗੁਰਮਤਿ ਸੇਵਾ ਕੀਤੀ ਜਾ ਸਕੇ। ਸਤਿਗੁਰਾਂ ਦੇ ਇਸ ਉਪਕਾਰ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਇਉਂ ਕੀਤਾ ਹੈ। ਬਾਬਾ ਆਇਆ ਤੀਰਥ ਹੈ, ਤੀਰਥ ਪੁਰਬ ਸਭੇ ਫਿਰ ਦੇਖੈ, ਪੂਰਬ ਧਰਮ ਬਹੁ ਕਰਮ ਕਰ, ਭਾਉ ਭਗਤ ਬਿਨ ਕਿਤੇ ਨਾ ਲੇਖੈ। ਭਾਉ ਨਾ ਬ੍ਰਹਮੇ ਲਿਖਿਆ, ਚਾਰ ਵੇਦ ਸਿਮਰਤ ਪੜ ਪੇਖੈ, ਢੂੰਡੀ ਸਗਲੀ ਪ੍ਰਿਥਵੀ, ਸਤਜੁਗ ਆਦਿ ਦੁਆਪਰ ਤ੍ਰੇਤੈ, ਕਲਯੁਗ ਧੁੰਦੂਕਾਰ ਹੈ, ਭਰਮ ਭੁਲਾਈ ਬਹੁ ਬਿਧ ਪੇਖੈ, ਭੇਖੀ ਪ੍ਰਭੂ ਨਾ ਪਾਈਐ, ਆਪ ਗਵਾਏ ਰੂਪ ਨਾ ਰੇਖੈ, ਗੁਰਮੁਖ ਵਰਨ ਅਵਰਨ ਹੋਏ, ਨਿਵ ਚੱਲਣਾ ਗੁਰ ਸਿੱਖ ਵਸੇਖੈ, ਤਾਂ ਕਿਛ ਘਾਲ ਪਵੈ ਦਰ ਲੇਖੈ। ਵਾਰ ਨੰਬਰ ਇੱਕ, ਭਾਈ ਗੁਰਦਾਸ ਜੀ। ਤੀਰਥਾਂ ਦੇ ਇਸ਼ਨਾਨ ਨੂੰ ਫਲਦਾਇਕ ਮੰਨਣਾ ਗੁਰਮਤਿ ਨਹੀਂ ਹੈ। ਇਹ ਕਰਮ ਬ੍ਰਾਹਮਣਵਾਦ ਹੈ ਅਥਵਾ bipran ki reet ਹੈ। ਊੜਾ। ਤੀਰਥਾਂ ਦੇ ਇਸ਼ਨਾਨ ਨੂੰ ਪੁੰਨ ਕਰਮ ਸਮਝਣ ਵਾਲਿਆਂ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਥਮ ਬਾਣੀ ਜਪਜੀ ਸਾਹਿਬ ਵਿੱਚੋਂ ਹੀ ਉਪਦੇਸ਼ ਮਿਲਣੇ ਆਰੰਭ ਹੋ ਜਾਂਦੇ ਹਨ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਇ ਕਰੀ। ਤੀਰਥ ਨਾਏ ਅਰ ਧਰਨੀ ਭਰਮਤਾ, ਆਗੇ ਠੌਰ ਨਾ ਪਾਵੈ, ਊਹਾਂ ਕਾਮ ਨਾ ਆਵੇ, ਇਹ ਬਿਧ ਉਹ ਲੋਗਨ ਹੀ ਪਤੀ ਆਵੈ। ਪੰਨਾ ਦੋ ਸੌ ਸੋਲਾਂ। ਅਰਥ, ਜਿਹੜਾ ਮਨੁੱਖ ਤੀਰਥ ਤੇ ਇਸ਼ਨਾਨ ਕਰਦਾ ਹੈ ਤੇ ਤਿਆਗੀ ਬਣ ਕੇ ਧਰਤੀ ਤੇ ਰਟਨ ਕਰਦਾ ਫਿਰਦਾ ਹੈ, ਉਹ ਵੀ ਪ੍ਰਭੂ ਦੀ ਦਰਗਾਹ ਵਿੱਚ ਥਾਂ ਨਹੀਂ ਲੱਭ ਸਕਦਾ। ਅਜਿਹਾ ਤਿਆਗੀ ਸਿਰਫ ਲੋਕਾਂ ਨੂੰ ਹੀ ਆਪਣੇ ਧਰਮੀ ਹੋਣ ਦਾ ਨਿਸ਼ਚਾ ਕਰਾ ਰਿਹਾ ਹੁੰਦਾ ਹੈ। ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਣਾ, ਲੋਕ ਪਤੀਣੇ ਕਛੂ ਨ ਹੋਵੈ, ਨਾਹੀ ਰਾਮ ਇਆਨਾ। ਪੰਨਾ ਚਾਰ ਸੌ ਚੁਰਾਸੀ। ਕਹਾਂ ਭਇਓ ਤੀਰਥ ਬ੍ਰਤ ਕੀਏ, ਰਾਮ ਸ਼ਰਨ ਨਹੀਂ ਆਵੈ, ਜੋਗ ਜਗ ਨਿਹਫਲ ਤਹਿ ਮਾਨੋ, ਜੋ ਪ੍ਰਭ ਜਸ ਬਿਸਰਾਵੈ। ਪੰਨਾ ਅੱਠ ਸੌ ਤੀਹ। ਅਰਥ, ਜੇ ਮਨੁੱਖ ਪਰਮਾਤਮਾ ਦੀ ਸ਼ਰਨ ਨਹੀਂ ਪੈਂਦਾ ਤਾਂ ਉਸ ਦੇ ਤੀਰਥ ਯਾਤਰਾ ਕਰਨ ਦਾ ਕੋਈ ਲਾਭ ਨਹੀਂ, ਵਰਤ ਰੱਖਣ ਦਾ ਕੋਈ ਫਾਇਦਾ ਨਹੀਂ। ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸੁਲਾਹ ਭੁਲਾ ਦਿੰਦਾ ਹੈ, ਮੈਂ ਸਮਝਦਾ ਹਾਂ ਕਿ ਉਸ ਦੇ ਜੋ ਸਾਧਨ ਅਤੇ ਜੱਗ ਆਦਿਕ ਕਰਮ ਸਭ ਵਿਅਰਥ ਹਨ। ਭਾਵ ਸਿਵਾਏ ਪ੍ਰਭੂ ਦੇ ਯਾਦ ਦੇ ਬਾਕੀ ਤੀਰਥ ਇਸ਼ਨਾਨ ਆਦਿ ਸਾਰੇ ਕਰਮ ਕਾਂਡੀ ਉਦਮ ਨਿਸਫਲ ਹਨ। ਭਾਗ ਐੜਾ। ਤੀਰਥ ਯਾਤਰਾ ਹਉਮੈ ਦਾ ਮੂਲ ਹੈ। ਤੀਰਥਾਂ ਦੇ ਇਸ਼ਨਾਨ ਨਾਲ ਵਿਕਾਰਾਂ ਤੋਂ ਖਲਾਸੀ ਨਹੀਂ ਮਿਲਦੀ। ਜਿੰਨੇ ਮਰਜ਼ੀ ਹੈ ਤੀਰਥਾਂ ਦੇ ਇਸ਼ਨਾਨ ਕਰ ਲਵੇ, ਪਰ ਮਨੁੱਖ ਦੇ ਅੰਦਰ ਦੀ ਹਉਮੈ ਦੀ ਮੈਲ ਕਦੇ ਨਹੀਂ ਜਾਂਦੀ। ਅਨੇਕ ਤੀਰਥ ਜੇ ਯਤਨ ਕਰੇ ਤਾਂ ਅੰਤਰ ਕੀ ਹਉਮੈ ਕਦੇ ਨਾ ਜਾਏ। ਪੰਨਾ ਚਾਰ ਸੌ ਇਕਾਨਵੇਂ। ਤੀਰਥਾਂ ਤੇ ਇਸ਼ਨਾਨ ਕਰਨ ਵਾਲੇ ਦੇ ਅੰਦਰ ਇਹ ਵਿਸ਼ਵਾਸ ਬਣਦਾ ਹੈ ਕਿ ਉਸ ਨੇ ਹੋਰਨਾਂ ਨਾਲੋਂ ਅੱਡਰਾ ਅਤੇ ਬਹੁਤੇ ਧਰਮ ਦਾ ਕੰਮ ਕੀਤਾ ਹੈ, ਅਥਵਾ ਤੀਰਥ ਇਸ਼ਨਾਨੀ ਨੂੰ ਦੂਜਿਆਂ ਨਾਲੋਂ ਵੱਧ ਧਰਮੀ ਹੋਣ ਦਾ ਹੰਕਾਰ ਆ ਘੇਰਦਾ ਹੈ। ਇਹ ਮਨ ਮੈਲਾ ਇੱਕ ਨਾ ਧਿਆਏ, ਅੰਤਰ ਮੈਲ ਲਾਗੀ ਬਹੁ ਦੂਜੇ ਪਾਏ। ਤਟ ਤੀਰਥ ਦਿਸੰਤਰ ਭਵੈ, ਅਹੰਕਾਰੀ ਹੋਰ ਵਧੇਰੇ ਹਉਮੈ ਮਲ ਲਾਵਣਿਆ। ਤੀਰਥ ਜਾਉ ਤਾਂ ਹਉ ਹਉ ਕਰਤੇ, ਪੰਡਿਤ ਪੁੱਛੋ ਤਾਂ ਮਾਇਆ ਰਾਤੇ। ਪੰਨਾ ਤਿੰਨ ਸੌ ਪਚਾਸੀ। ਭਾਗ ਈੜੀ। ਤੀਰਥ ਮਨੁੱਖ ਨੂੰ ਵੱਧ ਪਾਪੀ ਕਰਮੀ ਬਣਾਉਂਦੇ ਹਨ। ਪਾਪ ਕਰੇ ਪੰਚਾਂ ਕੇ ਬਾਸਰੇ, ਤੀਰਥ ਨਾਏ ਕਹੇ ਸਭ ਉਤਰੇ। ਬਹੁਰ ਕਮਾਵੇਂ ਹੋਏ ਨਿਸੰਕ, ਜਮਪੁਰ ਬਾਂਧ ਖਰੇ ਕਲੰਕ। ਪੰਨਾ ਤੇਰਾਂ ਸੌ ਅਠਤਾਲੀ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਇੱਕ ਭਾਉ ਲੱਥੀ ਨਾਤਿਆਂ, ਦੋਏ ਭਾ ਚੜੀਅਸ ਹੋਰ। ਬਾਹਰ ਧੋਤੀ ਤੂਮੜੀ, ਅੰਦਰ ਬੇਸਨ ਕੋਰ। ਸਾਧ ਭਲੇ ਅਣਨਾਤਿਆਂ, ਚੋਰ ਸੇ ਚੋਰਾ ਚੋਰ। ਪੰਨਾ ਸੱਤ ਸੌ ਉਨਾਨਵੇਂ। ਭਾਗ ਸੱਸਾ। ਤੀਰਥਾਂ ਦੇ ਵਾਸੀ ਹੋਣਾ ਜਾਂ ਤੀਰਥਾਂ ਤੇ ਪ੍ਰਾਣ ਤਿਆਗਣ ਦੀ ਇੱਛਾ। ਕਬੀਰ ਗੰਗਾ ਤੀਰ ਜੋ ਘਰ ਕਰੇ, ਪੀਵੇਂ ਨਿਰਮਲ ਨੀਰ। ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੈ ਕਬੀਰ। ਪੰਨਾ ਤੇਰਾਂ ਸੌ ਸਤਾਹਠ। ਮਨ ਕਾਮਨਾ ਤੀਰਥ ਦੇਹ ਛੁਟੈ, ਗਰਭ ਗੁਮਾਨ ਨ ਮਨ ਤੇ ਹੁਟੈ। ਸੋਚ ਕਰੈ ਦਿਨਸ ਅਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਪੰਨਾ ਦੋ ਸੌ ਪੈਂਹਠ। ਭਾਗ ਕੱਕਾ। ਸੰਤ ਭਗਤ ਅਥਵਾ ਗੁਰਮੁਖ ਗੁਰੂ ਤਾਂ ਆਪ ਹੀ ਮਹਾਨ ਤੀਰਥ ਹੈ। ਹਉ ਸਤਿਗੁਰ ਸੇਵੀ ਆਪਣਾ, ਇੱਕ ਮਨ ਇੱਕ ਚਿੱਤ ਭਾਏ। ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸ ਨੂੰ ਦੇਹ ਬੁਝਾਏ। ਮਨ ਚਿੰਦਿਆ ਵਰ ਪਾਵਣਾ, ਜੋ ਇੱਛੈ ਸੋ ਫਲ ਪਾਏ। ਨਾਉ ਧਿਆਈਐ ਨਾਉ ਮੰਗੀਐ, ਨਾਮੇ ਸਹਿਜ ਸਮਾਏ। ਪੰਨਾ ਛੱਬੀ।
ਭਾਗ ਖੱਖਾ, ਗੁਰੂ ਸ਼ਬਦ ਵਿੱਚ ਸਾਰੇ ਤੀਰਥ। ਸੱਚਾ ਤੀਰਥ ਜਿਤ ਸਤ ਸਰ ਨਾਵਣ, ਗੁਰਮੁਖ ਆਪ ਬੁਝਾਏ। ਅੜਸਠ ਤੀਰਥ ਗੁਰ ਸ਼ਬਦ ਦਿਖਾਏ, ਤਿਤ ਨਾਤੇ ਮਲ ਜਾਏ। ਸੱਚਾ ਸ਼ਬਦ ਸੱਚਾ ਹੈ ਨਿਰਮਲ, ਨਾ ਮਲ ਲੱਗੇ ਨਾ ਲਾਏ। ਸੱਚੀ ਸਿਫਤ ਸੱਚੀ ਸਾਲਾਹ, ਪੂਰੇ ਗੁਰ ਤੇ ਪਾਏ। ਪੰਨਾ ਸੱਤ ਸੌ ਤਰਵੰਜਾ। ਭਾਗ ਗੱਗਾ, ਪ੍ਰਭੂ ਦਾ ਨਾਮ ਹੀ ਸਰਬ ਸ੍ਰੇਸ਼ਟ ਤੀਰਥ ਹੈ। ਤੀਰਥ ਹਮਰਾ ਹਰ ਕੋ ਨਾਮ, ਗੁਰ ਉਪਦੇਸਿਆ ਤਤ ਗਿਆਨ। ਪੰਨਾ ਗਿਆਰਾਂ ਸੌ ਬਤਾਲੀ। ਭਾਗ ਘੱਗਾ, ਹਿਰਦੇ ਵਿੱਚ ਬਣੇ ਤੀਰਥ ਦੇ ਦਰਸ਼ਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਜਪਜੀ ਸਾਹਿਬ। ਸੱਚ ਤਾਂ ਪਰ ਜਾਣੀਐ, ਜਾਂ ਆਤਮ ਤੀਰਥ ਕਰੇ ਨਿਵਾਸ, ਸਤਿਗੁਰ ਨੂੰ ਪੁੱਛ ਕੇ ਬਹਿਰੇ ਕਰੇ ਨਿਵਾਸ। ਪੰਨਾ ਚਾਰ ਸੌ ਅਠਾਹਠ। ਭਾਗ ઞ, ਸੱਚ ਦਾ ਗਿਆਨ ਰੂਪੀ ਤੀਰਥ। ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਹਰਾ। ਹਉ ਨਾਮ ਹਰ ਕਾ ਸਦਾ ਜਾਚੋ, ਦੇਹ ਪ੍ਰਭ ਧਰਣੀ ਧਰਾ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ। ਗੁਰਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਪੰਨਾ ਛੇ ਸੌ ਸਤਾਸੀ। ਦਾਨ ਪੁੰਨ ਦਾ ਦੋਸ਼। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਜਪਜੀ ਸਾਹਿਬ। ਕੰਚਨ ਕੇ ਕੋਟ ਦਤ ਕਰੀ, ਬਹੁ ਹੈਵਰ ਗੈਵਰ ਦਾਨ। ਭੂਮ ਦਾਨ ਗਊਆਂ ਘਣੀ, ਭੀ ਅੰਤਰ ਗਰਭ ਗੁਮਾਨ। RAM ਨਾਮ ਮਨ ਬੇਧਿਆ, ਗੁਰ ਦੀਆ ਸਚ ਦਾਨ। ਪੰਨਾ ਨੰਬਰ ਬਾਹਠ। ਕਨਕ ਕਾਮਨੀ ਹੈਬਰ ਗੈਬਰ, ਬਹੁ ਬਿਧ ਦਾਨ ਦਾਤਾਰਾ। ਅੰਨ ਬਸਤਰ ਭੂਮ ਬਹੁ ਅਰਪੈ, ਨਹਿ ਮਿਲੀਏ ਹਰ ਦੁਆਰਾ। ਪੰਨਾ ਛੇ ਸੌ ਬਤਾਲੀ। ਪੂਜਾ ਵਰਤ ਤਿਲ ਕੇ ਇਸ਼ਨਾਨਾ, ਪੁੰਨ ਦਾਨ ਬਹੁ ਦੇਨ। ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲੇ ਮੀਠੇ ਬੈਨ। ਪੰਨਾ ਛੇ ਸੌ ਚੁਹੱਤਰ। ਭੁਲੇਖਾ ਪਾਉਣ ਲਈ ਜਿਨ੍ਹਾਂ ਗੁਰੂ ਸ਼ਬਦਾਂ ਦੇ ਗਲਤ ਅਰਥ ਕੀਤੇ ਜਾਂਦੇ ਹਨ। ਦਸਵੀਂ ਨਾਮ ਦਾਨ ਇਸ਼ਨਾਨ, ਅਨਦਿਨ ਮੱਜਨ, ਸੱਚਾ ਗੁਣ ਗਿਆਨ। ਸੱਚ ਮੈਲ ਨ ਲਾਗੇ, ਭਰਮ ਭਉ ਭਾਗੈ। ਬਿਮਲ ਨ ਟੂਟਸ ਕਾਚੈ ਤਾਗੈ, ਜਿਉ ਤਾਗਾ ਜਗ ਇਵੇਂ ਜਾਣੋ। ਅਸਥਿਰ ਚੀਤ ਸਾਚ ਰੰਗ ਮਾਣੋ। ਪੰਨਾ ਅੱਠ ਸੌ ਚਾਲੀ।
ਅਰਥ, ਪਰਮਾਤਮਾ ਦਾ ਨਾਮ ਜਪਣਾ ਹੀ ਦਸਵੀਂ ਥਿੱਤ ਤੇ ਦਾਨ ਕਰਨਾ ਤੇ ਇਸ਼ਨਾਨ ਕਰਨਾ ਹੈ। ਭਾਵ ਨਾ ਮਾਇਆ ਦਾਨ ਕਰਨ ਦੀ ਲੋੜ ਹੈ ਤੇ ਨਾ ਹੀ ਕਿਸੇ ਤੀਰਥ ਤੇ ਇਸ਼ਨਾਨ ਕਰਨ ਦੀ ਜ਼ਰੂਰਤ ਹੈ। ਪ੍ਰਭੂ ਦੇ ਗੁਣਾਂ ਨਾਲ ਡੂੰਘੀ ਸਾਂਝ ਹੀ ਸਦਾ ਥਿਰ ਰਹਿਣ ਵਾਲਾ ਨਿੱਤ ਦਾ ਤੀਰਥ ਇਸ਼ਨਾਨ ਹੈ। ਪ੍ਰਭੂ ਚਿੰਤਨ ਵਿੱਚ ਜੁੜਿਆਂ ਮਨ ਨੂੰ ਵਿਕਾਰਾਂ ਦੀ ਮੈਲ ਨਹੀਂ ਲੱਗਦੀ, ਮਨ ਦੀ ਭਟਕਣਾ ਦੂਰ ਹੋ ਜਾਂਦੀ ਹੈ। ਮਨ ਦਾ ਸਹਿਮ ਇਉਂ ਤੁਰਤ ਮੁੱਕਦਾ ਹੈ ਜਿਵੇਂ ਕੱਚੇ ਧਾਗੇ ਦੇ ਟੁੱਟਦਿਆਂ ਚਿਰ ਨਹੀਂ ਲੱਗਦਾ। ਜਗਤ ਦੇ ਸੰਬੰਧ ਨੂੰ ਇਉਂ ਹੀ ਸਮਝੋ ਜਿਵੇਂ ਕੱਚਾ ਧਾਗਾ ਹੈ। ਆਪਣੇ ਮਨ ਨੂੰ ਪ੍ਰਭੂ ਚਰਨਾਂ ਵਿੱਚ ਜੋੜੀ ਰੱਖ ਕੇ ਆਤਮਿਕ ਆਨੰਦ ਮਾਣੋ। ਸੁਣ ਗੱਲਾਂ ਗੁਰ ਪੈ ਆਇਆ, ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਅਬ ਮੁਕਤ ਹੋਵਾ ਸੰਸਾਰੜਾ, ਨਾਨਕ ਸੱਚੀ ਬੇੜੀ ਚਾੜ੍ਹ ਜੀਉ। ਪੰਨਾ ਨੰਬਰ ਚੁਹੱਤਰ। ਅਰਥ, ਗੁਰਦੇਵ ਜੀ ਫਰਮਾਨ ਕਰਦੇ ਹਨ ਕਿ ਗੁਰੂ ਜਿਸ ਜਿਸ ਨੂੰ ਸਦਾ ਥਿਰ ਪ੍ਰਭੂ ਦੇ ਸਿਮਰਨ ਦੀ ਬੇੜੀ ਵਿੱਚ ਬਿਠਾਉਂਦਾ ਹੈ, ਉਹੀ ਵਿਕਾਰਾਂ ਤੋਂ ਬਚਦਾ ਜਾਂਦਾ ਹੈ। ਇਸ ਤਰ੍ਹਾਂ ਸਾਰੇ ਜਗਤ ਦਾ ਉਧਾਰ ਹੋ ਰਿਹਾ ਹੈ। ਇਹ ਗੱਲਾਂ ਸੁਣ ਕੇ ਮੈਂ ਗੁਰੂ ਕੋਲ ਗਿਆ ਹਾਂ ਤੇ ਉਸ ਨੇ ਮੇਰੇ ਹਿਰਦੇ ਵਿੱਚ ਬਿਠਾ ਦਿੱਤਾ ਹੈ ਕਿ ਨਾਮ ਸਿਮਰਨਾ, ਹੋਰਨਾਂ ਨੂੰ ਸਿਮਰਨ ਵੱਲ ਪ੍ਰੇਰਨਾ, ਨਾਮ ਦਾ ਦਾਨ ਕਰਨਾ, ਪਵਿੱਤਰ ਜੀਵਨ ਬਣਾਉਣਾ, ਇਸ਼ਨਾਨ, ਇਹੀ ਹੈ ਸਹੀ ਜੀਵਨ ਰਾਹ। ਗੁਰੂ ਸਾਹਿਬ ਅਪਾਰ ਕਿਰਪਾ ਕਰਦੇ ਹੋਏ ਸਾਨੂੰ ਸਮਝਾਉਂਦੇ ਹਨ ਕਿ ਜੇ ਦਾਨ ਕਰਨਾ ਹੀ ਹੈ ਤਾਂ ਇਹ ਕੁਝ ਦਾਨ ਕਰੋ। ਅਬ ਮੇਰੋ ਠਾਕੁਰ ਸਿਉ ਮਨ ਲੀਨਾ, ਪ੍ਰਾਨ ਦਾਨ ਗੁਰ ਪੂਰੇ ਦੀਆ ਉਰਝਾਇਓ, ਜਿਉ ਜਲ ਮੀਨਾ ਰਹਾਉ। ਕਾਮ ਕ੍ਰੋਧ ਲੋਭ ਮਦ ਮਤਸਰ, ਇਹ ਅਰਪ ਸਗਲ ਦਾਨ ਕੀਨਾ, ਮੰਤਰ ਦ੍ਰਿੜਾਏ ਹਰ ਔਖਦ ਗੁਰ ਦਿਓ, ਤੋ ਮਿਲਿਓ ਸਗਲ ਪਰਬੀਨਾ। ਗ੍ਰਿਹ ਤੇਰਾ ਤੂੰ ਠਾਕੁਰ ਮੇਰਾ, ਗੁਰ ਹਉ ਖੋਈ ਪ੍ਰਭ ਦੀਨਾ। ਕਹੋ ਨਾਨਕ ਮਹਿ ਸਹਿਜ ਘਰ ਪਾਇਆ, ਹਰ ਭਗਤ ਭੰਡਾਰ ਖਜੀਨਾ। ਪੰਨਾ ਬਾਰਾਂ ਸੌ ਦਸ। ਅਰਥ, ਹੇ ਭਾਈ, ਪੂਰੇ ਗੁਰੂ ਨੇ ਮੈਨੂੰ ਆਤਮਿਕ ਜੀਵਨ ਦੀ ਦਾਤ ਬਖਸ਼ੀ ਹੈ। ਮੈਨੂੰ ਠਾਕੁਰ ਪ੍ਰਭੂ ਨਾਲ ਇਉਂ ਜੋੜ ਦਿੱਤਾ ਹੈ ਜਿਵੇਂ ਮੱਛੀ ਪਾਣੀ ਨਾਲ। ਹੁਣ ਮੇਰਾ ਮਨ ਠਾਕੁਰ ਪ੍ਰਭੂ ਨਾਲ ਇੱਕਮਿਕ ਹੋਇਆ ਰਹਿੰਦਾ ਹੈ। ਰਹਾਉ। ਹੇ ਭਾਈ, ਜਦੋਂ ਤੋਂ ਗੁਰੂ ਨੇ ਆਪਣਾ ਉਪਦੇਸ਼ ਮੇਰੇ ਹਿਰਦੇ ਵਿੱਚ ਪੱਕਾ ਕਰਕੇ ਮੈਨੂੰ ਹਰ ਨਾਮ ਦੀ ਦਵਾਈ ਦਿੱਤੀ ਹੈ, ਤਦੋਂ ਤੋਂ ਮੈਨੂੰ ਸਾਰੇ ਗੁਣਾਂ ਵਿੱਚ ਸਿਆਣਾ ਪ੍ਰਭੂ ਮਿਲ ਪਿਆ ਹੈ ਤੇ ਮੈਂ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਹਉਮੈ, ਈਰਖਾ ਆਦਿਕ ਸਾਰੇ ਵਿਕਾਰ ਸਦਾ ਲਈ ਕੱਢ ਦਿੱਤੇ ਹਨ। ਹੇ ਪ੍ਰਭੂ, ਹੁਣ ਮੇਰਾ ਹਿਰਦਾ ਤੇਰਾ ਘਰ ਬਣ ਗਿਆ ਹੈ। ਤੂੰ ਸੱਚਮੁੱਚ ਮੇਰੇ ਇਸ ਘਰ ਦਾ ਮਾਲਕ ਬਣ ਗਿਆ। ਗੁਰੂ ਨੇ ਮੇਰੀ ਹਉਮੈ ਦੂਰ ਕਰ ਦਿੱਤੀ ਹੈ। ਹੇ ਨਾਨਕ, ਗੁਰੂ ਦੀ ਕਿਰਪਾ ਨਾਲ ਮੈਂ ਆਤਮਿਕ ਅਡੋਲਤਾ ਦਾ ਸੋਮਾ ਲੱਭ ਲਿਆ ਹੈ। ਮੈਂ ਪ੍ਰਮਾਤਮਾ ਦੀ ਭਗਤੀ ਦੇ ਭੰਡਾਰ ਲੱਭ ਲਏ ਹਨ।
ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਪੰਨਾ ਤਿੰਨ ਸੌ ਸਤਾਈ। ਅਰਥ, ਆਪਣੇ ਭਾਰ ਨਾਲ ਸੋਨਾ ਦਾਨ ਕੀਤਿਆਂ ਵੀ ਪ੍ਰਭੂ ਨਹੀਂ ਮਿਲਦਾ। ਪ੍ਰਭੂ ਨੂੰ ਪਾਉਣ ਲਈ ਆਪਾ ਭਾਵ ਮਿਟਾਉਣਾ ਹੁੰਦਾ ਹੈ। ਗੁਰੂ ਦੀ ਮੱਤ ਅਨੁਸਾਰ ਜੀਵਨ ਜੁਗਤ ਸਵਾਰਨ ਦੀ ਜਾਚ ਸਿੱਖਣੀ ਪੈਂਦੀ ਪੈਣੀ ਹੈ। ਆਪਣੀ ਕਾਮਨਾ ਪੂਰੀ ਕਰਨ ਦੀ ਇੱਛਾ ਨਾਲ ਦਾਨ ਪੁੰਨ ਕਰਨੇ ਅਤੇ ਆਪਣੇ ਮੰਤਵ ਦੀ ਪੂਰਤੀ ਲਈ ਪਾਪ ਕਰਨੇ ਇੱਕ ਸਮਾਨ ਹੈ। ਪਾਪ ਪੁੰਨ ਦੋਇ ਏਕ ਸਮਾਨ। ਪੰਨਾ ਤਿੰਨ ਸੌ ਪੱਚੀ। ਪੁੱਤਰ ਦੀ ਪ੍ਰਾਪਤੀ ਲਈ ਪੁੰਨ ਦਾਨ ਕਰਦੇ ਉਸੇ ਨੂੰ ਹੀ ਦਰਸਾਉਣਾ ਜਿਸ ਪੂਰਨ ਸਤਿਗੁਰੂ ਜੀ ਨੇ ਆਪ ਹੀ ਅਜਿਹੇ ਬਚਨ ਉਚਾਰੇ ਹਨ। ਕਿਵੇਂ ਦਿਲ ਮੰਨ ਲਏ ਕਿ ਅਜਿਹੇ ਗੁਰਮਤਿ ਵਿਰੋਧੀ ਬਚਨ ਦਸ਼ਮੇਸ਼ ਜੀ ਦੇ ਲਿਖੇ ਹਨ। ਜਗਤ ਵਿੱਚ ਪ੍ਰਵੇਸ਼ ਕਰ ਲੈਣ ਮਗਰੋਂ ਜਨਮ ਕਥਾ ਵਾਲਾ ਸੱਤਵਾਂ ਅਧਿਆਇ ਹੇਠ ਲਿਖੇ ਬਚਨਾਂ ਨਾਲ ਤਿੰਨ ਹੀ ਚੌਪਈਆਂ ਵਿੱਚ ਸਮਾਪਤ ਕਰ ਦਿੱਤਾ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕਬ ਜਨਮ ਕਥਨੰ ਨਾਮ ਸਪਤਮੋ ਧਿਆਏ ਸਮਾਪਤਮ। ਸਤ ਸ਼ੁਭ ਮਸਤ। ਅਫਜੂ ਦੋ ਸੌ ਬਿਆਸੀ। ਬੜਾ ਜ਼ਰੂਰੀ ਨੋਟ। ਸਰਬ ਕਲਾ ਸਮਰੱਥ ਨੌਵੇਂ ਸਤਿਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬਾਰੇ ਜਦ ਇਹ ਲਿਖਿਆ ਪੜ੍ਹਿਆ ਕਿ ਪੁੱਤਰ ਦੀ ਪ੍ਰਾਪਤੀ ਲਈ ਉਹਨਾਂ ਨੇ ਕਈ ਤਰ੍ਹਾਂ ਦੀਆਂ ਯੋਗ ਸਾਧਨਾ ਸਾਧੀਆਂ ਅਤੇ ਹਿੰਦੂਆਂ ਦੇ ਬੜੇ ਬੜੇ ਤੀਰਥ ਪ੍ਰਯਾਗਰਾਜ ਤੇ ਜਾ ਕੇ ਤ੍ਰਿਬੈਣੀ ਦੇ ਸੰਗਮ ਤੇ ਇਸ਼ਨਾਨ ਅਤੇ ਦਾਨ ਪੁੰਨ ਕੀਤੇ ਸਨ, ਤਾਂ ਬੜੀ ਹੈਰਾਨੀ ਇਸ ਗੱਲ ਦੀ ਹੋਈ ਕਿ ਤ੍ਰਿਕਾਲਦਰਸ਼ੀ ਸਤਿਗੁਰਾਂ ਨੂੰ ਕੀ ਇਹ ਪਤਾ ਨਾ ਲੱਗਾ ਹੋਵੇਗਾ ਕਿ ਉਹਨਾਂ ਦੇ ਘਰ ਜਨਮ ਲੈਣ ਵਾਲਾ ਮਹਾਂਬਲੀ ਸੁਪੁੱਤਰ ਪ੍ਰਯਾਗਰਾਜ ਵਾਲੇ ਉਸੇ ਯੂਪੀ ਪ੍ਰਾਂਤ ਵਿੱਚ ਹੀ ਹੇਮਕੁੰਟ ਦੀਆਂ ਬਰਫਾਂ ਵਿੱਚ ਬੈਠਾ ਪਟਨੇ ਬਣਨ ਵਾਲੇ ਉਹਨਾਂ ਦੇ ਘਰੇ ਹੀ ਆਉਣ ਦੀਆਂ ਤਿਆਰੀਆਂ ਕਰ ਰਿਹਾ ਹੈ। ਜੇ bachittar natak ਦੀ ਕਥਾ ਵਿੱਚ ਸੱਚਾਈ ਹੁੰਦੀ ਤਾਂ ਦਸ਼ਮੇਸ਼ ਜੀ ਦਾ ਆਗਮਨ ਹੋਣ ਉਪਰੰਤ ਸਤਿਗੁਰ ਜੀ ਦੀ ਉਸ ਪਾਵਨ ਪਵਿੱਤਰ ਪਹਾੜ ਤੇ ਜਿੱਥੇ ਰੱਬੀ ਤਾਕਤਾਂ ਦੇ ਮਾਲਕ ਬਣ ਕੇ ਆਏ ਸੁਪੁੱਤਰ ਨੇ ਘੋਰ ਤਪੱਸਿਆ ਕੀਤੀ ਸੀ ਅਤੇ ਅਕਾਲ ਪੁਰਖ ਨਾਲ ਪਿਓ ਪੁੱਤਰ ਵਾਲਾ ਸਾਕ ਬਣਾਇਆ ਸੀ, ਆਪਣੇ ਸੇਵਕਾਂ ਸਮੇਤ ਜ਼ਰੂਰ ਪੁੱਜਦੇ। ਅਜਿਹੇ ਨਿਆਰੇ ਸਾਕੇ ਨਾਲ ਜੁੜੇ ਪਾਵਨ ਪਵਿੱਤਰ ਅਸਥਾਨ ਤੇ ਆਪਣੇ ਹੱਥੀਂ ਸਦੀਵੀਂ ਯਾਦਗਾਰ ਜ਼ਰੂਰ ਉਸਾਰਦੇ। ਫਿਰ ਜੇ ਕਿਸੇ ਮਜਬੂਰੀ ਦੇ ਕਾਰਨ ਨੌਵੇਂ ਪਾਤਸ਼ਾਹ ਜੀ ਅਜਿਹਾ ਨਹੀਂ ਕਰ ਸਕਦੇ ਸਨ ਤਾਂ ਦਸ਼ਮੇਸ਼ ਜੀ ਜਿਹੜੇ ਉਚੇਚੇ ਤੌਰ ਤੇ ਆਏ ਹੀ ਨਵੇਂ ਢੰਗ ਨਾਲ ਅਕਾਲ ਪੁਰਖ ਦੀ ਪੂਜਾ ਕਰਵਾਉਣ ਸਨ, ਉਹ ਆਪਣੇ ਬਲੀ ਸਿੰਘਾਂ ਨਾਲ ਹੇਮਕੁੰਟ ਤੇ ਜ਼ਰੂਰ ਪੁੱਜਦੇ ਅਤੇ ਸੱਜਰੇ ਬਣੇ ਆਪਣੇ ਪਿਤਾ ਅਕਾਲ ਪੁਰਖ ਜੀ ਦੀ ਪੂਜਾ ਵਾਲਾ ਤੀਰਥ ਆਪਣੇ ਹੱਥੀਂ ਬਣਾਉਣੋਂ ਕਦੇ ਨਾ ਖੁੰਝਦੇ। ਸਾਰੇ ਸੰਸਾਰ ਨੂੰ ਤਸੱਲੀ ਹੋ ਜਾਂਦੀ ਕਿ ਰੱਬ ਜੀ ਦੇ ਬੇਟੇ ਹਜ਼ਰਤ ਈਸਾ ਜੀ ਨਹੀਂ ਸਨ, ਸਗੋਂ ਅਕਾਲ ਪੁਰਖ ਦੇ ਸਗੇ ਪੁੱਤਰ ਸੁਤ ਦਸ਼ਮੇਸ਼ ਜੀ ਹਨ। ਸਾਰਾ ਸੰਸਾਰ ਉਸ ਥਾਂ ਤੇ ਅਵਸ਼ ਪੁੱਜਿਆ ਕਰਦਾ। ਅਜਿਹੀ ਪ੍ਰਤੱਖ ਅਤੇ ਨਿਆਰੀ ਕਰਾਮਾਤ ਨੇ ਸਾਰੇ ਸੰਸਾਰ ਨੂੰ ਚਕਰਿਤ ਕਰ ਦੇਣਾ ਸੀ। ਦਸ਼ਮੇਸ਼ ਜੀ ਦਾ ਚਲਾਇਆ ਨਿਆਰਾ ਧਰਮ ਸਾਰੇ ਸੰਸਾਰ ਵਿੱਚ ਫੈਲਣ ਦਾ ਬੜਾ ਤਕੜਾ ਰਾਹ ਖੁੱਲ੍ਹ ਜਾਣਾ ਸੀ। ਇੱਕ ਅਕਾਲ ਦੇ ਪੁਜਾਰੀਆਂ ਦੀ ਗਿਣਤੀ ਅਰਬਾਂ ਖਰਬਾਂ ਵਿੱਚ ਪੁੱਜ ਜਾਂਦੀ ਅਤੇ ਆਪਣੀ ਪੂਜਾ ਕਰਵਾਉਣ ਵਾਲੀ ਅਕਾਲ ਪੁਰਖ ਜੀ ਦੀ ਸੱਧਰ ਪੂਰੀ ਹੋਣ ਵਿੱਚ ਜਰਾ ਵੀ ਕਸਰ ਨਹੀਂ ਸੀ ਰਹਿਣੀ। ਪਰ ਇਹ ਕੁਝ ਹੁੰਦਾ ਤਦ ਜੇ bachittar natak ਦੀ ਗਾਥਾ ਸੱਚ ਹੁੰਦੀ। ਸੱਚੀ ਗੱਲ ਤਾਂ ਹੈ ਹੀ ਇਹ ਕਿ ਝੂਠ ਨਾ ਬੋਲ ਪਾਂਡੇ, ਸੱਚ ਕਹੀਐ ਹਉਮੈ ਜਾਏ, ਸ਼ਬਦ ਘਰ ਲਈਐ ਰਹਾਉ। ਪੰਨਾ ਨੌ ਸੌ ਚਾਰ। ਕਿਤਾਬ bipran ki reet ton sac da marg, ਭਾਗ ਦਸਵਾਂ ਊੜਾ, ਲੇਖਕ ਸਰਦਾਰ gurbakhash singh kalaafghana, ਭਾਗ ਤੇਰ੍ਹਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।